ਮਿੱਤਰੋ, ਅੱਜ ਖੇਡਣ ਆਏਗੇ ਕਬੱਡੀ ਕੁਲਰੀਆਂ ਨਾਲ ਕੁਲਦੀਪ ਵੀਰ ਖੁਰਦ ਨੂੰ ਲੈ ਕੇ, ਇੱਕ ਜੱਸੀ ਵੀਰੋ ਗਿਆ, ਇਹ ਐਂਟੀ ਧੜੇ 'ਚ ਖੇਡਣ ਲੱਗ ਗਿਆ, ਤੇ ਉਧਰ ਰਾਮਾ, ਇਧਰ ਪੀਤਾ ਤੇ ਉਧਰ ਕੱਟਾ। ਪੂਰੇ ਤਕੜੇ ਜਾਫੀ ਨੇ ਬਾਈ, ਪੂਰਾ ਤਕੜਾ ਚੈਨ ਸੈੱਟ ਮਿਲਦਾ ਮੁੰਡਿਆਂ ਨਾਲ। ਕੱਟਾ ਥੋੜਾ ਹੰਕਾਰੀ ਆ, ਬਾਕੀ ਆਲ ਦਾ ਬੈਸਟ।
ਲੀਗ ਦਾ ਪਹਿਲਾ ਟੂਰਨਾਮੈਂਟ ਹੋਇਆ ਫਰੀਦਕੋਟ ਦੇ ਵਿੱਚ ਤੇ ਝਨੀਰ ਪਿੰਡ ਦੀ ਟੀਮ ਨੇ ਪਹਿਲੇ ਟੂਰਨਾਮੈਂਟ ਦੀ ਵਿਨਰ ਟੀਮ ਰਹੀ ਆ। ਲੈ ਵੀ ਸੰਸੇਰ ਤੋਂ ਆਪਾਂ ਟੀ-ਸ਼ਰਟ ਆ ਉਹ ਬਾਹਰਲੀ ਸਾਈਡ।
ਉਹ।
ਪਰ ਦੂਜੇ ਪਾਸੇ ਬਰੇਟੇ ਵਾਲੇ ਦੋ ਨੇ, ਇੱਕ ਕੰਨੀ ਤੇ ਬਿੱਲਾ। ਇਹਨਾਂ ਨੇ ਵੀ ਕਹਿੰਦੇ ਦੁਨੀਆ ਮਨਾਈ ਹੋਈ ਹੈ, ਇਹਨਾਂ ਨੇ ਵੀ ਦੁਨੀਆ ਓਏ ਮਨਾਈ ਹੋਈ ਹੈ। ਓਏ ਬੱਲੇ ਓਏ ਚੋਬਰਾ, ਓਏ ਸਿਰਾ ਓਏ ਗੱਭਰੂਆ।
ਤੇ ਰਾਜੂ ਕੁਲਰੀਆਂ ਬਾਈ, ਖਿਆਲਾ ਕਲਾਂ, ਖਿਆਲਾ ਕਲਾਂ ਦੀ ਟੀਮ ਆ ਗਈ ਹੈ ਤੇ ਮੁੰਡੇ ਕੁਲਰੀਆਂ ਵਾਲੇ ਜਿਹੜੇ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਆ ਜਾਣ, ਬਬਲੀ ਵਰਗੇ ਜਿਹੜੇ ਭੋਜਨ। ਪਰ ਇਧਰਲੇ ਪਾਸੇ ਬੀਰੋਕੇ ਵਾਲਾ, ਉਹ ਬੀਰੋਕੇ ਵਾਲਾ ਇਹ ਦੂਸਰੇ ਪਾਸੇ ਬੱਲੇ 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 ਆ ਆ
ਓ ਸਿਰਾ ਓਏ ਗੱਭਰੂਆ, ਓਏ ਸਿਰਾ ਓਏ ਗੱਭਰੂ।
ਆਓ ਸਿਰਾ ਓਏ ਚੋਪਰਾ।
ਪਠਾਣਿਆ ਏਦਾਂ ਹੱਡ ਨਹੀਂ ਛੁੱਟਣੇ, ਓਏ ਏਦਾਂ ਹੱਡ ਨਹੀਂ ਛੁੱਟਣੇ। ਕਮੇਟੀ ਵਾਲੇ ਨੇ ਅੱਜ ਤਾਂ ਕਹਿੰਦੇ ਓਏ ਜਿਵੇਂ ਰੱਬ ਨੇ ਤਹਿਲਕਾ ਮਚਾਇਆ ਨਾ, ਅੱਜ ਪਲੇਅਰਾਂ ਦੀ ਅੱਗ ਕਢਾ ਕੇ ਤੋਰਨੇ ਆ। ਜਿਹੜੇ ਪੰਜ ਸੱਤ ਦਿਨ ਇਹਨਾਂ ਨੂੰ ਓਏ ਪਤੀਆਂ ਲੱਗੇ ਕਿੱਥੇ ਪਿਆ। ਉਂਗਲ ਖੜੀ ਆ, ਉਂਗਲ ਖੜੀ ਆ, ਉਂਗਲ ਖੜੀ ਆ।
ਹਾਂ, ਬਾਕੀ ਗੱਲ ਪੱਕੀ ਆ, ਉਂਗਲ ਖੜੀ ਹੈ ਜੱਸੀ ਹੈ ਕਹਿੰਦੇ ਬੀਰੋਕੇ ਵਾਲਾ, ਇਹ ਮੋਟੂ ਫਰਮਾਹੀ ਵਾਲਾ ਦਾ ਚੱਲਿਆ ਹੋਇਆ ਪੱਠਾ ਤੇ ਨੌਜਵਾਨ ਕਹਿੰਦੇ ਨਾਲ ਛਾਤਰਾ ਭੀਖੀ।